ਜੀ ਤੇ ਫਿਰ welcome to our YouTube channel. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਤੇ ਆਪਣਾ ਵਲੌਗ ਸਟਾਰਟ ਹੈ ਜੀ ਅੱਜ ਖੇਤ ਤੋਂ। ਤੇ ਦੇਖ ਸਕਦੇ ਹੋ ਪਾਣੀ ਛੱਡਣ ਦੀ ਤਿਆਰੀ ਚ ਜੀ। ਇੱਧਰ ਚਿੱਟੇ ਲਾਵਾਂਗੇ ਜਨਰੇਟਰ। ਤੇ ਇੱਧਰ ਆਪਣਾ ਸ਼ੇਰੂ ਫਿਰਦਾ ਜੀ, ਦੇਖ ਸਕਦੇ ਹੋ ਤੁਸੀਂ। ਤੇ ਆ ਮੱਕੀ ਜੀ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਕੀ ਨਜ਼ਾਰੇ ਨੇ ਜੀ। ਦੇਖੋ ਛੋਟੂ ਆਂਦਾ ਤੁਰਿਆ। ਤੇ ਚਲੋ ਫਿਰ ਵਲੌਗ ਕਰਾਂਗੇ ਕੈਰੀ ਔਨ। ਹਾਂਜੀ, ਤੇ ਫਿਰ ਇੱਕ ਵਾਰੀ ਆਪਾਂ ਮੋਟਰ ਦਿੱਤੀ ਹੈ ਚਲਾ ਜੀ, ਚਲੋ ਫਿਰ ਵਲੌਗ ਕਰਾਂਗੇ ਕੈਰੀ ਔਨ। ਫਿਰ ਵੀ ਮੁੰਡਿਆਂ ਦਾ ਜ਼ੋਰ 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 ਲੱਗਿਆ ਪਿਆ, ਦੇਖੋ ਘਾਹ ਸਿੱਟਦੇ ਆ ਜੀ, ਇੱਕ ਦੂਜੇ ਤੋਂ ਵੱਧ ਵੱਧ ਕੇ ਆ ਸਾਰੇ। ਤੇ ਦੇਖ ਸਕਦੇ ਹੋ ਤੁਸੀਂ। ਤੇ ਚਲੋ ਫਿਰ ਵਲੌਗ ਕਰਾਂਗੇ ਕੈਰੀ ਔਨ। ਚਲੋ ਜੀ, ਤੇ ਵਲੌਗ ਆਪਣਾ ਕੈਰੀ ਔਨ। ਤੇ ਦੇਖ ਸਕਦੇ ਹੋ ਬਾਬਾ ਮਿਰਜ਼ਾ ਪੱਠੇ ਵੱਢਣ ਚੱਲ ਪਏ ਤੇ ਦਾਤੀਆਂ ਪਈਆਂ ਜੀ। ਤੇ ਚੱਲ ਪਏ ਪੱਠੇ ਵੱਢਣ ਕੱਥਾਂ ਨਾਲ ਹੀ। ਤੇ ਇੱਧਰ ਆਪਣਾ ਸ਼ੇਰੂ ਤੇ ਅਰਜਨ ਖੜਾ ਜੀ। ਤੇ ਚਲੋ ਫਿਰ ਵਲੌਗ ਕਰਾਂਗੇ ਕੈਰੀ ਔਨ। ਲਓ ਜੀ, ਤੇ ਦੇਖ ਸਕਦੇ ਹੋ ਆਪਾਂ ਆ ਗਏ ਘਰੇ। ਹੁਣ ਲੈ ਕੇ ਜਾਵਾਂਗੇ ਆਪਾਂ tractor ਟਰਾਲੀ, ਪੱਠੇ ਚੱਕ ਲਿਆਵਾਂਗੇ। ਤੇ ਆ ਪਿੱਠਾ ਬਲਦ ਆਪਣਾ ਜੀ। ਤੇ ਪਸ਼ੂ ਫਿਰਦੇ ਆ ਖੁੱਲੇ ਅਰਜਨ ਦੇ, ਦੇਖ ਸਕਦੇ ਹੋ ਮੱਝ ਖੁੱਲੀ ਫਿਰਦੀ ਹੈ ਜੀ। ਤੇ ਕੱਟੀਆਂ ਵੱਛੀਆਂ ਦੇ ਵਿੱਚ ਦੀ ਹੁੰਦੇ ਹੋਏ ਤੇ ਬੰਨਾਂਗੇ ਮੱਝ ਨੂੰ। ਤੇ ਇਹ ਬਹੁਤ ਸਿਆਣੀ ਮੱਝ ਹੈ, ਮਾਰਦੀ ਹੈ ਇਹ, ਮਾਰਦੀ ਨਹੀਂ ਜੀ, ਵੈਸੇ ਮਜ਼ਾਕ ਕਰਦੇ ਆ। ਤੇ ਚਲੋ ਫਿਰ ਵਲੌਗ ਕਰਾਂਗੇ ਕੈਰੀ ਔਨ। ਲਓ ਜੀ, ਤੇ ਕਹਿੰਦੇ ਆਪਣਾ ਘੋੜਾ 855 ਲੈ ਕੇ ਚੱਲ ਪਿਆ ਪੱਠੇ ਲੈਣ, ਟਰਾਲਾ ਪਾ ਲਿਆ ਪਿੱਛੇ ਤੇ ਪੱਠੇ ਲੈਣ ਚੱਲ ਪਿਆ ਜੀ। ਤੇ ਮਾਹੌਲ ਚਾਲ ਤੁਸੀਂ ਦੇਖ ਸਕਦੇ ਹੋ, ਗਰਮੀ ਬਹੁਤ ਹੈ ਜੀ, ਥੋੜੀ ਥੋੜੀ ਹਵਾ ਚੱਲ ਰਹੀ ਹੈ, ਗਰਮੀ ਆ ਗਈ ਹੈ। ਤੇ ਆਪਾਂ ਇੱਕ ਹੋਰ ਕੰਮ ਕਰ ਦਈਏ, ਸ਼ੇਰੂ ਨੂੰ ਬੰਨ੍ਹ ਦਈਏ, ਬੰਨ੍ਹ ਕੇ ਤੇ ਫਿਰ ਚੱਲਦੇ ਹਾਂ ਜੀ ਅੱਗੇ, ਫਿਰ ਦਿਖਾਵਾਂਗੇ ਮਾਹੌਲ ਚਾਲ। ਤੇ ਚਲੋ ਫਿਰ ਬੰਨ੍ਹਦੇ ਹਾਂ ਸ਼ੇਰੂ ਨੂੰ ਤੇ ਵਲੌਗ ਕਰਾਂ ਕੈਰੀ ਔਨ। ਮੁੰਡੇ ਪੱਠੇ ਜਾਂਦੇ ਨੇ ਵੱਢੀ ਤੇ ਪਾਣੀ ਪਾਣੀ ਹੋਇਆ ਵਾ ਉਧਰ, ਤੇ ਦੇਖ ਸਕਦੇ ਹੋ। ਤੇ ਚਾਚਾ ਅੰਦਰ ਜਾ ਕਹਿੰਦਾ ਛੋਟੀ ਟਰਾਲੀ ਲੈ ਕੇ ਨਹੀਂ, ਪੱਠੇ ਲਾਉਣੇ ਔਖੇ। ਫਿਰ ਆਪਣਾ ਝੋਟਾ ਚੱਲੀ ਜਾਂਦਾ 5911 ਜਨਰੇਟਰ ਤੇ। ਤੇ ਬਾਕੀ ਆਪਣਾ ਵਲੌਗ ਹੈ ਕੈਰੀ ਔਨ, ਤੇ ਦੇਖ ਸਕਦੇ ਹੋ ਜੀ। ਬਾਕੀ ਝੋਨਾ ਚੱਲ ਪਿਆ ਜੀ ਆਪਣਾ। ਤੇ ਚਲੋ ਫਿਰ ਵਲੌਗ ਕਰਾਂ ਕੈਰੀ ਔਨ। ਲਓ ਜੀ, ਤੇ ਝੋਟਾ ਆਪਣਾ ਜਾਂਦਾ ਚੱਲੀ ਉਧਰ, ਪੱਠੇ ਵੱਢ ਵੱਢ ਕੇ ਲਾਏ ਪਏ ਨੇ ਢੇਰ ਮੁੰਡਿਆਂ ਨੇ। ਤੇ ਪਾਣੀ ਭਰੀ ਜਾਂਦੇ, ਝੋਨਾ ਰਹਿ ਗਿਆ ਥੋੜਾ ਜਿਹਾ ਲੱਗਣ ਵਾਲਾ, ਝੋਟਾ ਆਪਣਾ ਚੱਲੀ ਜਾਂਦਾ। ਤੇ ਚਲੋ ਫਿਰ ਵਲੌਗ ਕਰਾਂ ਕੈਰੀ ਔਨ ਜੀ। ਤੇ ਵਲੌਗ ਆਪਣਾ ਕੈਰੀ ਔਨ। ਤੇ ਪੱਠੇ ਲਿਆਏ ਆਪਾਂ ਵੱਢ, ਦੇਖ ਸਕਦੇ ਹੋ ਤੁਸੀਂ। ਤੇ ਚਾਚੇ ਨੂੰ ਆਈ ਪਈ ਹੈ ਗਰਮੀ, ਪਸੀਨਾ ਪਸੀਨੀ ਹੋਇਆ ਪਿਆ ਤੇ ਦੇਖ ਸਕਦੇ ਹੋ ਤੁਸੀਂ। ਲਾਈਟ ਚੱਲੀ ਜਾਂਦੀ ਹੈ ਜੀ ਮੋਟਰਾਂ ਵਾਲੀ।
ਤੇ ਬਾਕੀ ਤੁਸੀਂ ਮਾਹੌਲ ਚਾਲ ਦੇਖ ਸਕਦੇ ਹੋ, ਹਵਾ ਚੱਲੀ ਸੀ ਤੇ ਹੁਣ ਫਿਰ ਥੋੜੀ ਘਟੀ ਹੈ ਜੀ, ਤੇ ਚੱਲੀ ਜਾਂਦੀ ਐ ਤਾਂ ਹਵਾ ਥੋੜੀ ਥੋੜੀ। ਤੇ ਚਲੋ ਫਿਰ ਵਲੌਗ ਕਰਾਂ ਕੈਰੀ ਔਨ ਜੀ। ਤੇ ਵਲੌਗ ਆਪਣਾ ਕੈਰੀ ਔਨ। ਤੇ ਦੇਖ ਸਕਦੇ ਹੋ ਪੱਖਾ ਚੱਲ ਰਿਹਾ ਜੀ, ਚਾਚਾ ਮਿਰਜ਼ਾ ਦੇ ਝੋਟਾ ਚੱਲੀ ਜਾਂਦਾ ਜੀ ਜਨਰੇਟਰ ਤੇ। ਬਾਕੀ ਤੁਸੀਂ ਦੇਖ ਸਕਦੇ ਹੋ ਅੱਜ ਦਾ ਵਲੌਗ ਮਾਹੌਲ ਲਾ ਵੀ tractor ਚੱਲੀ ਜਾਂਦਾ ਜੀ। ਚਲੋ ਫਿਰ ਵਲੌਗ ਕਰਾਂ ਕੈਰੀ ਔਨ। ਲਓ ਜੀ, ਤੇ ਵਲੌਗ ਆਪਣਾ ਕੈਰੀ ਔਨ। ਤੇ ਸ਼ਾਮ ਦੇ ਵੱਜ ਚੁੱਕੇ ਨੇ 7:30 ਤੇ ਜਨਰੇਟਰ ਚੱਲੀ ਜਾਂਦਾ। ਤੇ ਬਾਪੂ ਜੀ ਤੇ ਚਾਚਾ ਮਿਰਜ਼ਾ ਤੇ ਆਪਣਾ ਸ਼ੇਰ ਖੜਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਾਹੌਲ ਚਾਲ। ਤੇ ਚਲੋ ਫਿਰ ਵਲੌਗ ਕਰਾਂ ਕੈਰੀ ਔਨ ਜੀ। ਤੇ ਫਿਰ ਵਲੌਗ ਆਪਣਾ ਕੈਰੀ ਔਨ। ਤੇ ਦੇਖ ਸਕਦੇ ਹੋ ਤੁਸੀਂ ਰਾਤ ਦੇ ਵੱਜ ਚੁੱਕੇ ਨੇ ਜੀ 10:30, 10:45 ਹੋ ਚੁੱਕੇ ਨੇ ਤੇ ਜਨਰੇਟਰ ਕੋਲੇ ਪਏ ਆ ਜੀ। ਜਨਰੇਟਰ ਚੱਲੀ ਜਾਂਦਾ ਜੀ ਤੇ ਉਧਰ ਅਰਜਨ ਵੀ ਖੜਾ ਆਪਣਾ, ਦੇਖ ਸਕਦੇ ਹੋ ਤੁਸੀਂ। ਤੇ ਖੁੱਲੇ ਅਸਮਾਨ ਦੇ ਥੱਲੇ ਪਏ ਆ ਜੀ, ਪੱਖਾ ਲਾਇਆ। ਤੇ ਚਲੋ ਫਿਰ ਵਲੌਗ ਆਪਾਂ ਅੱਜ ਦਾ ਇੱਥੇ ਕਰਦੇ ਹਾਂ ਖਤਮ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜੀ। ਧੰਨਵਾਦ।